ਤੇ ਭਾਲਦੇ ਫਿਰਦੇ ਸੀ, ਕੋਈ ਪਤਾ ਨਹੀਂ ਲੱਗਿਆ ਸਾਨੂੰ।
ਪਹਿਲਾਂ ਵੀ ਲੈ ਜਾਂਦੇ ਸੀ।
ਮੇਰੇ ਪੁੱਤ ਤੇ ਪਹਿਲਾਂ ਵੀ ਕੁੱਟਾਂ ਮਾਰਾਂ ਬਹੁਤ ਹੋਈਆਂ ਸੀ। ਮੇਰੇ ਪੁੱਤ ਨੂੰ ਉਹਦੀ ਕੁੱਟ ਦਿੰਦੇ ਸੀਗੇ। ਹਾਏ।
ਕਿਹਨੇ ਮਾਰਿਆ ਤੁਹਾਡਾ ਪੁੱਤ?
ਹਾਏ ਹਾਏ।
ਬਿਆਨ ਦੇ ਦੇ, ਬੋਲ ਬੋਲ, ਬੋਲੇ ਬੋਲਣਾ ਪਊਗਾ।
ਹਾਏ।
ਤੁਹਾਡੇ ਪੁੱਤ ਦੀ ਮੌਤ ਕਿਵੇਂ ਹੋਈ ਹੈ?
ਕੁੱਟ ਮਾਰਦੀ ਹੋਈ ਹੋ ਜਾ ਜੀ ਮੈਂ ਤਾਂ। ਹਾਏ।
ਗੁਰਮੀਤ ਕੌਰ।
ਕੀ ਮਾਮਲਾ ਕੀ ਹੈ ਜੀ?
ਮਾਮਲਾ ਇਹ ਆਇਆ ਜੀ, ਤਿੰਨ ਚਾਰ ਵਾਰੀ ਮੈਂ ਮੁੰਡਾ ਛਡਾ ਕੇ ਲਈ ਆ ਜੀ। ਕੋਈ ਨਸ਼ਾ ਨਹੀਂ ਸੀ ਕਰਦਾ ਮੁੰਡਾ ਜੀ, ਬਦਨਾਮ ਕਰਿਆ ਹੋਇਆ ਸੀ।
ਹੂੰ।
ਕਿਹਨੇ ਕਰਾਇਆ ਬਦਨਾਮ ਜੀ?
ਬਦਨਾਮ ਜੀ ਜਿਹੜਾ ਸਰਪੰਚ ਸੀ ਪਿੰਡ ਦਾ, ਉਹ ਮੁੰਡੇ ਨੂੰ ਪੇਸ਼ ਕਰਕੇ ਆਇਆ ਸੀ ਦੋ ਵਾਰੀ ਗੰਜੇ ਧਨੌਲੇ ਦਾ, ਉਹ ਵੀ ਪੇਸ਼ ਕਰਕੇ ਆਇਆ।
ਕਿਹੜਾ ਸਰਪੰਚ ਜੀ?
ਮੈਂ ਜੀ ਪਰਚਾ 15 ਦਿਨ ਵੀ ਨਹੀਂ ਹੋਏ ਪਰਚਾ ਕਰਾਤਾ ਸੀ ਇਹਨਾਂ ਨੇ, ਪੇਸ਼ ਕਰਿਆ ਮੁੰਡੇ ਤੇ ਪਰਚੇ ਦਾ। ਸਾਡੀ ਮੈਂ ਜ਼ਮਾਨਤ ਦਿੱਤੀ ਹੈ ਜੀ ਮੁੰਡੇ ਦੀ। ਮੁੰਡੇ ਨੂੰ ਜਿਹੜੇ ਹੰਡਿਆਏ ਵਾਲੇ ਥਾਣੇਦਾਰ ਨੇ ਇਹ ਗੱਲ ਕਹੀ ਸੀ ਵੀ ਅਸੀਂ ਕੋਲੋਂ ਗੋਲੀਆਂ ਪਾ ਕੇ ਤੇ ਪਰਚਾ ਪਾਵਾਂਗੇ ਜੀ। ਤੇ ਮੁੰਡੇ 'ਚ ਕੋਈ ਖੋਟ ਨਹੀਂ ਸੀ, ਮੈਂ ਤਾਂ ਮੰਨਦੀ ਨਹੀਂ ਜੀ, ਨਸ਼ਾ ਤਾਂ ਕਰਦਾ ਹੀ ਨਹੀਂ ਸੀ ਉਹ ਮੁੰਡਾ।
ਅੱਜ ਲਾਸ਼ ਕਿੱਥੇ ਮਿਲੀ ਹੈ?
ਰਾਤ ਦਾ ਮੁੰਡਾ ਲੱਭ ਨਹੀਂ ਰਿਹਾ ਸੀ ਜੀ, ਫੋਨ ਵੱਜੀ ਜਾਂਦਾ ਸੀ।
ਡੈੱਡ ਬੋਡੀ ਕਿੱਥੋਂ ਮਿਲੀ ਹੈ ਜੀ?
ਡੈੱਡ ਬੋਡੀ ਸਾਨੂੰ ਪਤਾ ਨਹੀਂ, ਸਾਨੂੰ ਤਾਂ ਪੁਲਿਸ ਵਾਲਿਆਂ ਨੇ ਹੁਣ ਫੋਨ ਕਰਿਆ ਉਹਦੇ ਫੋਨ ਤੋਂ ਹੀ ਵੀ ਹੁਣ ਮਿਲੀ ਆ ਡੈੱਡ ਬੋਡੀ। ਸਾਨੂੰ ਤਾਂ ਸਾਰੇ ਦਿਨ ਰਾਤ ਦੇ ਭਾਲਦੇ ਫਿਰਦੇ ਆ।
ਸ਼ੱਕ ਕਿਹਤੇ ਹੈ ਤੁਹਾਨੂੰ?
ਹਾਂਜੀ, ਸ਼ੱਕ ਜੀ ਪੁਲਿਸ ਤੇ ਵੀ ਆ, ਤੇ ਜਿਹੜੇ ਜਿਨ੍ਹਾਂ ਨੇ ਥੋੜੇ ਦਿਨ ਹੋ ਗਏ ਜ਼ਮਾਨਤ ਕਰਾਈ ਆ ਮੁੰਡੇ ਦੀ, ਲੜਾਈ ਹੋਈ ਸਿਰ ਸੁਰਾਹ ਦੇ ਵੀਡੀਓ ਮੇਰੀ ਕੁੜੀ ਕੋਲੇ, ਉਹਨਾਂ ਤੇ ਵੀ ਆ।
ਸ਼ੱਕ ਕਿਹਤੇ ਹੈ? ਕਿਵੇਂ ਕੋਈ ਸੱਟ ਫੇਟ ਵੀ ਹੈ ਉਹਦੇ?
ਸੱਟ ਕਹਿੰਦੇ ਨੇ ਵੀ ਆ, ਮੈਂ ਤਾਂ ਦੇਖਿਆ ਨਹੀਂ ਸਰ ਮੁੰਡਾ ਆ, ਮਾਂ ਮੁੰਡੇ ਦੇਖ ਕੇ ਨੇ ਕਹਿੰਦੇ ਸਿਰ 'ਚ ਸੱਟਾਂ ਨੇ ਮੁੰਡੇ ਦੇ, ਮੂੰਹ ਭੰਨਿਆ ਪਿਆ।
ਪਰਿਵਾਰ ਕੌਣ ਕੌਣ ਹੈਗਾ ਉਹਦਾ ਪਰਿਵਾਰ?
ਪਰਿਵਾਰ ਇੱਕ ਭਰਾ, ਇੱਕ ਮਾਂ ਗੀ, ਇੱਕ ਕੁੜੀ ਆ, ਇੱਕ ਮੁੰਡਾ ਤੇ ਜੁੜਿਆ ਹੋਇਆ, ਉਹ ਤਾਂ ਨਾ ਹੋਈ ਆ ਜੀ, ਇਹ ਇਕੱਲੇ ਹੀ ਸੀ।
ਤੇ ਜਿਹੜਾ ਹੈਗਾ ਕੰਮ ਕੀ ਕਰਦਾ ਸੀ ਮੁੰਡਾ ਇਹ?
ਕੰਮ ਇਹ ਫੈਕਟਰੀ 'ਚ ਲੱਗਿਆ ਹੋਇਆ ਸੀ, ਪੜ੍ਹਾਈ ਵੀ ਕਰ ਰਿਹਾ ਸੀ ਨਾਲ BA ਦੀ।
ਪੜ੍ਹਾਈ ਕਰਦਾ ਸੀ। ਗ੍ਰੈਜੂਏਸ਼ਨ ਤਾਂ ਚੱਲ ਰਹੀ ਸੀ ਜਵਾਕ।
ਸਾਨੂੰ ਉਹ ਹੋਣਾ ਚਾਹੀਦਾ, ਸਾਡਾ ਪੁੱਤ ਤਾਂ ਰਿਹਾ ਨਹੀਂ, ਸਾਨੂੰ ਮਿਲਣਾ ਚਾਹੀਦਾ ਕੁਛ, ਉਹਨਾਂ ਦਾ ਬਦਲਾ ਲੈਣਾ ਅਸੀਂ ਤਾਂ, ਇਹਨਾਂ ਦਾ ਤਾਂ ਉੱਜੜ ਗਿਆ ਜੀ ਘਰ।
ਇਨਸਾਫ।
ਇਹ ਜੀ ਅੱਜ ਧਨੌਲਾ ਖੁਰਦ ਪਿੰਡ ਹੈਗਾ ਸਾਡੇ ਥਾਣਾ ਸਦਰ ਦੇ ਵਿੱਚ, ਉੱਥੇ ਖੇਤਾਂ ਦੇ ਵਿੱਚ ਇੱਕ ਡੈੱਡ ਬੋਡੀ ਮਿਲੀ ਹੈ, ਜੇ ਕਿ ਜਿਹਨੂੰ ਪਤਾ ਕਰਨ 'ਤੇ ਪਤਾ ਲੱਗਿਆ ਕਿ ਡੈੱਡ ਬੋਡੀ ਬਲਜਿੰਦਰ ਸਿੰਘ ਗਾਂਧੀ, ਜਿਹੜਾ ਧਨੌਲੇ ਖੁਰਦ ਪਿੰਡ ਦਾ ਹੀ ਨੌਜਵਾਨ ਹੈਗਾ, ਅਤੇ ਉਹਨੂੰ ਹੁਣ ਪੋਸਟਮਾਰਟਮ ਵਾਸਤੇ ਹਸਪਤਾਲ ਲਿਜਾਇਆ ਗਿਆ। ਫਰਦਰ ਇਹਦੇ ਵਿੱਚ ਮੌਤ ਦੇ ਕਾਰਨਾਂ ਸੰਬੰਧੀ ਵੀ ਕੀ ਕਾਰਨ ਬਣਦੇ ਨੇ ਮੌਤ ਦੇ, ਜੋ ਪਤਾ ਲੱਗੇਗਾ ਅਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਇਲਜ਼ਾਮ ਲਾਏ ਜਾ ਰਹੇ ਹੈ ਕਿ ਵੀ ਇਹਦੇ ਵਿੱਚ ਪੁਲਿਸ ਦਾ ਮਤਲਬ ਹੈ, ਪੁਲਿਸ ਚੱਕ ਕੇ ਲੈ ਕੇ ਗਈ ਸੀ, ਉਸ ਤੋਂ ਬਾਅਦ ਸਾਡਾ ਮੁੰਡਾ ਕਿ ਵੀ ਡੈੱਡ ਮਿਲਿਆ।
ਸਰ ਕੋਈ।
ਜੀ, ਜਿਹੜਾ ਇਹ ਸੀਗਾ ਨੌਜਵਾਨ ਬਲਜਿੰਦਰ ਸਿੰਘ ਗਾਂਧੀ, ਇਹ ਪਿਛਲੇ ਕਾਫੀ ਸਮੇਂ ਤੋਂ ਕੁਝ ਲੜਾਈ ਝਗੜਿਆਂ ਵਗੈਰਾ ਦੇ ਵਿੱਚ ਇਨਵੋਲਵ ਸੀਗਾ, ਪਰ ਪੁਲਿਸ ਵੱਲੋਂ ਇਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਜਾਂ ਇਹਨੂੰ ਕੋਈ ਚੱਕਿਆ ਗਿਆ, ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ। ਰੀਸੈਂਟਲੀ ਪਿੱਛੇ ਜੇ 7 ਇਹਦੇ ਖਿਲਾਫ ਇੱਕ ਕੰਪਲੇਂਟ ਗੁਰਪ੍ਰੀਤ ਸਿੰਘ, ਜਿਹੜਾ ਕਿ ਇਹਨਾਂ ਦੇ ਪਿੰਡ ਦਾ ਹੀ ਹੈਗਾ, ਉਹਦੇ ਵੱਲੋਂ ਦਿੱਤੀ ਗਈ ਸੀ ਕਿ ਗੁਰਪ੍ਰੀਤ ਸਿੰਘ ਦੇ ਉੱਤੇ ਇਹਨੇ ਬਲਜਿੰਦਰ ਸਿੰਘ ਗਾਂਧੀ ਨੇ ਇਹਦੇ 'ਤੇ ਅਟੈਕ ਕੀਤਾ ਸੀ। ਤੋ ਉਸ ਸੰਬੰਧੀ ਇਹਨਾਂ ਨੂੰ ਜਿਹੜਾ ਚੌਂਕੀ ਹੰਡਿਆਇਆ ਵਿਖੇ ਬੁਲਾਇਆ ਗਿਆ ਸੀ ਅਤੇ ਉਹਦਾ ਜਿਹੜਾ ਇਹਨਾਂ ਦਾ ਕੰਪਰੋਮਾਈਜ਼ ਦੋਨਾਂ ਪਾਰਟੀਆਂ ਦਾ ਹੋ ਗਿਆ ਸੀਗਾ ਅਤੇ ਕੋਈ ਵੀ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਸੀ ਕੀਤੀ ਗਈ। ਇਸ ਤੋਂ ਕਾਫੀ ਟਾਈਮ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਹੋਰ ਨੌਜਵਾਨ ਨੂੰ ਬਲਜਿੰਦਰ ਗਾਂਧੀ ਤੇ ਇਹਦੇ ਸਾਥੀਆਂ ਦੁਆਰਾ ਕਾਫੀ ਜ਼ਿਆਦਾ ਉਹਦੀ ਕੁੱਟਮਾਰ ਕੀਤੀ ਗਈ ਤੇ ਉਹ ਕੁੱਟਮਾਰ ਕਰਦਿਆਂ ਦੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਸੀ, ਤੇ ਉਸ ਸੰਬੰਧੀ ਵੀ ਉਦੋਂ ਸਿਟੀ 2 ਦੇ ਵਿੱਚ ਇਹਨਾਂ ਨੂੰ ਬੁਲਾ ਕੇ ਇਹਨਾਂ ਦੇ ਉੱਤੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਸੀਗਾ। ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਪੁਲਿਸ ਵੱਲੋਂ ਜਿਹੜਾ ਬਲਜਿੰਦਰ ਗਾਂਧੀ ਸੀ, ਇਹਨੂੰ ਕਦੇ ਨਹੀਂ ਲਿਆਂਦਾ ਗਿਆ, ਨਾ ਹੀ ਇਹਦੇ ਤੇ ਕੋਈ FIR ਵਗੈਰਾ ਦਰਜ ਕੀਤੀ ਗਈ, ਨਾ ਹੀ ਇਹਨੂੰ ਕਦੇ ਗ੍ਰਿਫਤਾਰ ਕੀਤਾ ਗਿਆ। ਸੋ ਇਹ ਬਿਲਕੁਲ ਜਿਹੜੇ ਆ ਇਲਜ਼ਾਮ ਲਗਾਏ ਜਾ ਰਹੇ ਨੇ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ। ਬਾਕੀ ਪੋਸਟਮਾਰਟਮ ਦੀ ਰਿਪੋਰਟ ਆਏਗੀ, ਉਹਦੇ ਵਿੱਚ ਜਿਹੜੀਆਂ ਕੋਈ ਇੰਜਰੀਜ਼ ਨੇ ਜਾਂ ਮੌਤ ਦੇ ਕਾਰਨ ਕੀ ਨੇ, ਉਹਨਾਂ ਬਾਰੇ ਬਿਲਕੁਲ ਕਲੀਅਰ ਹੋ ਜਾਏਗਾ। ਬਿਲਕੁਲ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਪਰਿਵਾਰ ਵੱਲੋਂ ਇੱਕ ਇਹ ਵੀ ਗੱਲ ਆਖੀ ਗਈ ਹੈ, ਪੁਲਿਸ ਵੱਲੋਂ ਆਖਿਆ ਗਿਆ ਗੋਲੀਆਂ ਪਾ ਕੇ ਤੇ ਪਰਚਾ ਦਰਜ ਕੀਤਾ, ਇਹ ਕੀ ਪੂਰਾ ਮਾਮਲਾ ਜੀ?
ਦੇਖੋ, ਇਹ ਮੈਂ ਵੀ ਸੁਣੀ ਹੈ ਵੀਡੀਓ, ਬਟ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ ਇਹੋ ਜਿਹੀ ਕੋਈ ਗੱਲਬਾਤ।